ਵੀਰੇ, ਉਹਨਾਂ ਲਈ ਤੋਹਫਾ ਹੀ ਆ ਇਹ।
ਹਾਂਜੀ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਟੌਪ ਕਲਾਸ ਵਹਿੜ ਆ ਪੂਰੀ, ਜਿਹਨੂੰ ਅੱਜ ਦੇ ਸਮੇਂ ਦੀ ਆਪਾਂ ਸੋਨਾ ਵੱਛੀ ਕਹਿ ਸਕਦੇ ਆ ਪੂਰੀ।
ਠੀਕ ਆ ਜੀ।
ਗੁਲਾਬੀ ਥਣ ਲੱਗਿਆ, ਬਾਕੀ ਐ ਮੂੰਹ ਮਾਂ ਦਿਖਾ।
ਹਾਂਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ, ਬਾਈ ਜੱਗੀ ਦੇ ਡੈਰੀ ਫਾਰਮ ਚੋਂ ਬਣਾ ਰਹੇ ਹਾਂ ਅੱਜ। ਬਾਈ ਕੋਲ ਗਾਵਾਂ ਹੀ ਗਾਵਾਂ, ਹਰ ਬਾਰਾਂ ਮਹੀਨੇ ਤੀਹ ਦਿਨ ਬਾਈ ਕੋਲ ਗਾਵਾਂ ਹਾਜ਼ਰ ਹੁੰਦੀਆਂ। ਵਪਾਰ ਦਾ ਕੰਮ ਆ ਬਾਈ ਦਾ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਆ ਜੀ ਜਾਣਕਾਰੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਹੈ ਜੀ।
ਹਾਂਜੀ।
ਸ਼ਹਿਰ ਬਰਨਾਲਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਬਾਈ ਜੀ।
ਠੀਕ ਆ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਠੀਕ ਆ। ਕਿੰਨੇ ਕੁ ਗਾਵਾਂ ਵੀਰੇ ਆਪਣੇ ਕੋਲ ਅੱਜ?
ਗਾਵਾਂ ਆਪਣੇ ਕੋਲ ਪੰਦਰਾਂ ਨੇ ਬਾਈ ਜੀ।
ਠੀਕ ਆ।
ਬਾਰਾਂ ਗਾਵਾਂ ਆਪਾਂ ਕੈਮਰੇ ਤੇ ਦਿਖਾਵਾਂਗੇ, ਤਿੰਨ ਗਾਵਾਂ ਕੱਚੀਆਂ ਨੇ ਹਜੇ।
ਠੀਕ ਆ ਜੀ।
ਕਈ ਵਾਰ ਕੋਈ ਵੀਰ ਪੰਦਰਾਂ ਵੀਹ ਦਿਨਾਂ ਦੀ ਕੱਚੀ ਲੈਣ ਵਾਲਾ ਹੁੰਦਾ, ਉਹ ਵੀ ਮਿਲ ਜੂ।
ਠੀਕ ਆ। ਪਹਿਲੀ ਵੈੜ ਦੀ ਜਾਣਕਾਰੀ ਦੱਸੋ ਜੀ।
ਹਾਂ ਬਾਈ ਜੀ, ਦੂਜਾ ਸੂਆ ਵਹਿੜ ਆ ਜੀ।
ਹਾਂਜੀ।
ਕੱਲ ਦੀ ਸੂਈ ਹੋਈ ਆ ਵੀਰੇ।
ਠੀਕ ਆ।
ਇਹਨੇ ਬੱਚੇ ਨੂੰ ਜਨਮ ਦਿੱਤਾ।
ਠੀਕ ਆ।
ਹਟ ਪੁੱਤ। ਠੰਡੀ ਸੀਲ ਪੂਰੀ ਟੌਪ ਕਲਾਸ ਆ ਜਮਾ।
ਠੀਕ ਆ ਜੀ।
ਕੋਈ ਵੀ ਭੈਣ ਭਰਾ ਚਾਹੇ ਮਸ਼ੀਨ ਨਾਲ ਚੋਲੇ, ਚਾਹੇ ਹੱਥੀਂ ਚੋਲੇ, ਚਵਾਈ ਚਬੂਈ ਦੀ ਬਿਲਕੁਲ ਓਕੇ ਆ, ਸਾਫ ਸੁਥਰੀ ਆ ਜਮਾ।
ਹਾਂਜੀ, ਠੀਕ ਆ ਜੀ। ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਲੇਵਾ ਲੂਵਾ ਕਰਮਾਂ ਵਾਲੀ ਦਾ। ਲਿਓ ਜੀ, ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਕੱਦ ਬੈੱਡ ਸੁੱਖਣਾ, ਥਣ ਥੁਣ ਚਾਰ ਆ। ਤੇ ਰੇਟ ਰੂਟ ਭਰਾ ਦਾ?
ਇਹਦਾ ਮੁੱਲ ਹੈਗਾ ਬਾਈ ਜੀ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਆ।
ਦੋ ਹਜ਼ਾਰ ਰੁਪਈਆ ਛੋੜ ਹੋਊਗੀ।
ਹਾਂਜੀ।
ਚਾਹੇ ਕੋਈ ਵੀ ਵੀਰ ਪੰਜਾਹ ਕਿਲੋਮੀਟਰ ਦੀ ਪਹੁੰਚ ਕਰਾ ਲੇ, ਚਾਹੇ ਕੋਈ ਵੀਰ ਦੋ ਹਜ਼ਾਰ ਰੁਪਈਆ ਛੋੜ ਕਰਾ ਲੇ।
ਠੀਕ ਆ। ਹਾਂਜੀ, ਠੀਕ ਆ ਜੀ।
ਜਿਹੜੀ ਦੁੱਧ ਦੀ ਕੁਆਲਿਟੀ ਆ, ਮਾਲਕ ਨੇ ਚੌਵੀ ਕਿਲੋ ਦੱਸਿਆ ਬਾਈ ਜੀ ਆਪਾਂ ਨੂੰ।
ਹਾਂਜੀ, ਠੀਕ ਆ ਜੀ। ਦੂਜੀ ਵੈੜ ਦੀ?
ਦੂਜੇ ਨੰਬਰ ਤੇ ਜਿਹੜੀ ਵਹਿੜ ਆ ਬਾਈ ਜੀ, ਵੱਛੀ ਉਹਦੀ ਮਗਰ ਖੜੀ ਆ ਖੜੀ ਆ।
ਹਾਂਜੀ।
ਜਰਸੀ ਆ ਕਾਫੀ ਕਲਰ ਦੀ, ਪੰਜਾਬ ਵਾਲੀ ਜਰਸੀ ਜਿਹਨੂੰ ਆਪਾਂ ਕਹਿੰਦੇ ਆ।
ਠੀਕ ਹੈ ਜੀ। ਲਓ।
ਬੜਾ ਬਾਈ ਸਾਰੀਆਂ ਆਪਣੇ ਕੋਲ ਇੱਕ ਤੋਂ ਇੱਕ ਤੋਹਫੇ ਹੀ ਆ।
ਠੀਕ ਹੈ ਜੀ। ਇਹਦਾ ਰੇਟ ਭਰਾ?
ਹਾਂ ਬਾਈ ਜੀ, ਜਿਹੜਾ ਇਹਦਾ ਰੇਟ ਹੈਗਾ ਉਹ ਬਾਹਠ ਹਜ਼ਾਰ ਰੁਪਈਆ।
ਹਾਂਜੀ, ਠੀਕ ਆ।
ਦੋ ਹਜ਼ਾਰ ਰੁਪਈਆ ਛੋੜ, ਸੱਠ ਹਜ਼ਾਰ ਰੁਪਈਆ ਲੈ ਲਾਂਗੇ।
ਠੀਕ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤਾਜੀ ਸੂਈ ਵੀ ਆ। ਰੇਟ ਬਾਈ ਨੇ ਬਾਹਠ ਹਜ਼ਾਰ ਦੱਸਿਆ ਬਾਈ ਜੀ ਨੇ।
ਪਰਸੋਂ ਦੀ ਸੂਈ ਆ ਵੀਰੇ, ਚੌਦਾਂ ਪੰਦਰਾਂ ਕਿਲੋ ਬੋਲੀ ਤਿਆਰ ਆ, ਸੀਲ ਠੰਡੀ ਆ।
ਠੀਕ ਹੈ ਜੀ।
ਚਵਾਈ ਚਬੂਈ ਦੀ ਚਾਹੇ ਬੱਚਾ ਲਾ ਨਾ ਲਾ, ਆਈਂ ਬਹਿ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਠੀਕ ਆ।
ਹਰੇ ਪੁੱਤੇ
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ। ਦੂਜੀ ਥਾਂ ਤੁਸੀਂ ਮਾਰ ਭਰਾ।
ਮਤਲਬ ਉਹ ਖੜੀ ਆ ਬੱਚੀ, ਬੱਚੀ ਕੋਈ ਇਹ ਨਹੀਂ ਮੂਹਰੇ ਹੈਗੀ।
ਹਾਂਜੀ, ਠੀਕ ਆ, ਠੀਕ ਹੈ ਜੀ।
ਹਾਂ,
ਲਓ ਭਰਾ, ਠੀਕ ਹੈ ਜੀ,
ਕੋਈ ਸ਼ਰਲਾ ਭੂਰ ਨਹੀਂ, ਕੋਈ ਸਿੱਧੀ ਛੱਪਾ ਨਹੀਂ, ਕੋਈ ਚੀਜ਼ ਦੀ, ਹਰ ਇੱਕ ਚੀਜ਼ ਦੀ ਗਾਰੰਟੀ ਆ ਆਪਣੀ।
ਠੀਕ ਹੈ ਜੀ। ਤੀਜੀ
ਇਹ ਬਾਈ ਜੀ ਸੇਲ ਹੋਈ ਵੀ ਆ ਵੈੜ।
ਇਹ ਸੇਲ ਹੋ ਗਈ। ਠੀਕ ਹੈ ਜੀ।
ਹਾਂ ਜੀ, ਹਾਂ ਜੀ, ਜਰਸੀ ਪੰਜਾਬ ਵਾਲੀ, ਜਿਹੜੇ ਵੀਰ ਪੰਜਾਬ ਵਾਲੀ ਜਰਸੀ ਲੈਣ ਦੇ ਸ਼ੌਕੀਨ ਨੇ ਵੀਰੇ, ਉਹਨਾਂ ਲਈ ਤੋਹਫਾ ਹੀ ਆ ਇਹ।
ਚੌਥੀ? ਹਾਂਜੀ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਟੌਪ ਕਲਾਸ ਵੈੜ ਆ ਪੂਰੀ, ਜਿਹਨੂੰ ਅੱਜ ਦੇ ਸਮੇਂ ਦੀ ਆਪਾਂ ਸੋਨਾ ਵੱਛੀ ਕਹਿ ਸਕਦੇ ਆ ਪੂਰੀ।
ਠੀਕ ਹੈ ਜੀ।
ਗੁਲਾਬੀ ਥਣ ਲੱਗਿਆ, ਬਾਕੀ ਐ ਮੂੰਹ ਮਾਂ ਦਿਖਾ ਦੇ, ਬਹੁਤ ਸੋਹਣਾ ਬਾਈ।
ਹਾਂਜੀ,
ਬੋਡੀ weight ਵੀ ਵੱਡੇ ਬੋਡੀ weight ਦੀ ਆ।
ਠੀਕ ਹੈ ਜੀ,
ਉਹ ਹਿਮਾਚਲੀ ਦੀਆਂ ਜਰਸੀਆਂ ਨਹੀਂ ਹੈਗੀਆਂ ਵੀ ਜਿਹੜੇ ਵੀਡੀਓ ਤੇ ਕਹਿੰਦੇ ਆ ਬਾਈ ਤੁਹਾਨੂੰ ਪੰਜਾਹ ਹਜ਼ਾਰ ਦੀ ਜਰਸੀ ਮਿਲ ਜੂ, ਤੂੰ ਜਰਸੀ ਲੈਣੀ ਆ ਤਾਂ ਬਾਈ ਤੁਹਾਨੂੰ ਪਚਾਸੀ ਹਜ਼ਾਰ ਲਾਉਣਾ ਪਊਗਾ।
ਠੀਕ ਆ। ਹਾਂਜੀ,
ਆਹ ਵੱਛੀ ਫੇਰ ਮਿਲੂਗੀ।
ਕਿੰਨੇ ਦਿਨ ਪਿਆ ਬਈ?
ਹਫਤਾ ਪਿਆ ਵੀਰੇ।
ਹਫ਼ਤੇ ਦੀ ਕੱਚੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ,
ਇਹ ਹੁੰਦੀਆਂ ਜਰਸੀਆਂ ਬਾਈ, ਜਰਸੀ ਦਾ ਅਗਲਾ ਕਹਿੰਦਾ, ਪਰ ਜਰਸੀ ਦੇ ਘਰ ਬਹੁਤ ਦੂਰ ਨੇ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਹਾਂਜੀ, ਅਗਲੀ ਦਾ ਜੀ।
ਮੁੱਲ ਹੈਗਾ ਇਹਦਾ ਪਚਾਸੀ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਛੋੜ ਆ, ਤਿਰਾਸੀ ਹਜ਼ਾਰ ਰੁਪਇਆ ਲੈ ਲਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ। ਅਗਲੀ ਵਾਰ ਦੱਸੋ ਜਾਣਕਾਰੀ।
ਹਾਂ ਬਾਈ, ਤੀਜਾ ਸੂਆ ਸੂੰਦੀ ਆ, ਪਿਓਰ ਜਰਸੀ ਆ ਵੀ ਪੰਜਾਬ ਵਾਲੀ।
ਹਾਂਜੀ,
ਕੋਈ ਆਪਾਂ ਪਹਿਲਾਂ ਨਹੀਂ ਕਹਿ ਕੇ ਦੇਣੀ, ਕੋਈ ਦੂਜਾ ਨਹੀਂ ਕਹਿ ਕੇ ਦੇਣੀ।
ਠੀਕ ਹੈ ਜੀ। ਲਓ ਭਰਾ,
ਦੁੱਧ ਅਠਾਰਾਂ ਕਿਲੋ ਪਾਇਆ ਹੋਇਆ ਵੀਰੇ, ਵੀਹ ਕਿਲੋ ਦੁੱਧ ਪਾਊਗੀ ਆਰਾਮਦਾਰੀ ਦਾ।
ਠੀਕ ਹੈ ਜੀ।
ਬੋਡੀ weight ਦੀ ਬਹੁਤ ਚੰਗੀ ਆ।
ਹਾਂਜੀ, ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ।
ਉਹਦੇ
ਲਓ ਜੀ,
ਬਾਕੀ ਥਣ ਲੇਵਾ ਚੈੱਕ ਕਰਾ ਦੇ ਵੀਰ, ਹੌਲੀ ਹੌਲੀ ਪੁੱਤ, ਹੌਲੀ ਹੌਲੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ,
ਥਣ ਲੇਵਾ ਚੈੱਕ ਕਰਾ ਦਿਓ ਜੀ।
ਕਰਾਤਾ ਜੀ, ਕਰਾਤਾ। ਲਓ ਜੀ ਜੱਗੀ ਭਾਈ, ਇਹਦਾ ਵੀ ਖਿੱਚ ਕੇ ਰੇਟ ਦੱਸ ਦੇ ਬਸ।
ਹਾਂ ਬਾਈ ਜੀ, ਇਹਦਾ ਮੁੱਲ ਹੈਗਾ ਪਝੱਤਰ ਹਜ਼ਾਰ ਰੁਪਈਆ,
ਹਾਂਜੀ
ਦੋ ਹਜ਼ਾਰ ਰੁਪਈਆ ਛੋੜ ਹੋ ਜੂਗੀ। ਬਾਕੀ ਜਦੋਂ ਕੋਈ ਵੀ ਭੈਣ ਭਰਾ ਵੀਰ ਮਾਨ ਨਾਲ ਫੋਨ ਲਾਊਗਾ ਵੀਰੇ, ਕੋਈ ਨਹੀਂ ਬਹਿੜ ਦੇ ਕੇ ਤੋਰਾਂਗੇ।
ਹਾਂਜੀ ਹਾਂਜੀ
ਇਹ ਨਹੀਂ ਗੱਲ ਵੀ ਬਾਈ ਦੋ ਹਜ਼ਾਰ ਕਹਿਤਾ ਤਾਂ ਆਪਾਂ ਕੋਈ ਨਹੀਂ ਵੀ ਫਿਕਸ ਹੀ ਲੈਣਾ।
ਹਾਂਜੀ,
ਕੋਈ ਕਹੇ ਜਾ ਹੁੰਦਾ ਭੈਣ ਭਰਾ, ਕੋਈ ਕਹੇ ਜਾ ਹੁੰਦਾ।
ਠੀਕ ਹੈ ਜੀ,
ਹੁਣ ਕਈ ਤੁਹਾਡੀ ਪਿਛਲੀ ਵੀਡੀਓ ਤੋਂ ਤੁਹਾਡੇ ਵੀਡੀਓ ਦੇਖ ਕੇ ਆਈਆਂ ਸੀ ਭੈਣਾਂ ਬਠਿੰਡੇ ਕੋਲੋਂ, ਉਹ ਦੋਨੇ ਭੈਣਾਂ ਹੀ ਮੰਨ ਲਓ ਵੀ ਵਿਧਵਾ ਸੀਗੀਆਂ ਵਿਚਾਰੀਆਂ।
ਠੀਕ ਹੈ ਜੀ, ਠੀਕ ਆ,
ਉਹ ਕਹਿੰਦੀਆਂ ਬਾਈ ਇਹ ਤਾਂ ਦੁੱਧ ਹੀ ਪਾਉਂਦੀਆਂ, ਦੁੱਧ ਤੇ ਗੁਜ਼ਾਰਾ ਕਰਨਾ।
ਸਹੀ ਗੱਲ ਹੈ ਜੀ।
ਉਹਨਾਂ ਨੂੰ ਪਹੁੰਚ ਵੀ ਕਰਕੇ ਦਿੱਤੀ। ਉਹੋ ਜਿਹਾ ਕਈ ਵਾਰ ਕੋਈ ਲੋੜਵੰਦ ਬੰਦਾ ਹੁੰਦਾ ਬਾਈ, ਅੜਿਆ ਨਹੀਂ ਜਾਂਦਾ ਉਹਦੇ ਨਾਲ।
ਠੀਕ ਹੈ ਜੀ। ਹਾਂਜੀ, ਇਹ ਦੱਸੋ, ਬੈਠ ਜਾਂਦੇ ਆ ਅਗਲੀ ਕਾਲੀ।
ਬਾਈ ਸੂਆ ਦਾ ਦੂਜਾ ਪਿਓਰ,
ਹਾਂਜੀ, ਠੀਕ ਆ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ ਖੁਦ। ਠੀਕ ਹੈ ਜੀ। ਥਣ ਥੁਣ ਬਹੁਤ ਪਿੱਥੀ ਤੇ ਆ। ਲਿਓ ਭਰਾ, ਮੋੜ ਲਿਓ।
ਬਾਕੀ ਥਣ ਲੇਵਾ ਦਿਖਾ ਦੀ, ਪੂਰਾ ਟੌਪ ਕਲਾਸ ਲੇਵਾ ਦਿਖਾ ਦੇ ਬਾਈ। ਲੇਵੇ ਦੀ ਤਾਂ ਨਾ ਇੰਨੀ ਸੁਥਰੀ ਆ ਵੈੜ, ਕਿਸੇ ਪਾਸੇ ਵੀ ਭੋਰਾ ਵੀ ਹੱਥ ਧਰਾ ਨਹੀਂ ਹੈਗੀ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਠੀਕ ਹੈ ਜੀ।
ਦੁੱਧ ਹੋ ਸਕਦਾ ਵੀ ਅਠਾਰਾਂ ਕਿਲੋ ਹੀ ਪਾ ਦੇਵੇ, ਨਹੀਂ ਪੰਦਰਾਂ ਕਿਲੋ ਦੁੱਧ ਖੁੱਲਾ ਪਾ ਦੂਗੀ ਆਰਾਮਦਾਰੀ ਦਾ।
ਹਾਂਜੀ। ਕਿੰਨੇ ਟਾਈਮ ਦੀ ਕੱਚੀ ਹੈ ਜੀ?
ਬਸ ਜਿੰਨੀਆਂ ਵੀ ਬਣਾ ਬਾਈ ਇਹ ਗੱਮਾਂ ਨੇ ਹਫ਼ਤੇ ਤੋਂ ਅੰਦਰ ਅੰਦਰ ਸੂਣ ਵਾਲੀਆਂ ਹੀ ਨੇ।
ਇਹਦਾ ਰੇਟ ਜੀ?
ਇਹਦਾ ਵੀਰੇ ਸਤਵੰਜਾ ਹਜ਼ਾਰ ਰੁਪਇਆ ਰੇਟ ਆ, ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਵੈੜ, ਲੇਬਰ ਅੰਦਾਜ਼ਾ।
ਦੁੱਧ ਪੰਦਰਾਂ ਕਿਲੋ ਪਾਊਗੀ ਖੁੱਲਾ ਠੰਡਾ ਆਰਾਮਦਾਰੀ ਦਾ।
ਠੀਕ ਹੈ ਜੀ।
ਇੱਥੋਂ ਦਿਖਾ ਦੇ ਫਿਟਿੰਗ ਫੁਟਿੰਗ ਲੇਵੇ ਦੀ, ਹਜੇ ਸੂੰਦੀ ਨਹੀਂ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ।
ਬਹੁਤ ਸੋਹਣੀ ਹੈ। ਠੀਕ ਹੈ ਜੀ। ਹਾਂਜੀ ਬਾਈ, ਇਹ ਦੱਸੋ ਜੀ ਗਾਂ ਗਾਂ ਦੀ ਜਾਣਕਾਰੀ।
ਹਾਂ ਬਾਈ ਜੀ, ਪਰਸੋਂ ਦੀ ਵੈੜ ਸੂਈ ਹੋਈ ਆ, ਸੋਲਾਂ ਸਤਾਰਾਂ ਕਿਲੋ ਬੋਲੀ ਤਿਆਰ ਆ ਬਾਈ।
ਠੀਕ ਹੈ ਜੀ।
ਬੱਚਾ ਮੰਗ ਰਿਹਾ ਨੇ,
ਅੱਛਾ ਜੀ।
ਕੋਈ ਵੀ ਵੀਰ ਚਾਹੇ ਹੱਥੀਂ ਚੋਲੇ ਚਾਹੇ ਮਸ਼ੀਨ ਵਾਲਾ ਲੈ ਜੇ, ਮਸ਼ੀਨ ਵੀ ਲਵਾਉਂਦੀ ਆ, ਆਪਾਂ ਸੁਬਾਹ ਮਸ਼ੀਨ ਤੇ ਖਾਲੀ ਕਰੀ ਆ, ਹਰ ਇੱਕ ਪਾਸਿਓਂ ਓਕੇ ਆ ਜਮਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਕਿੰਨਾ ਕੁ ਦੁੱਧ ਕੱਢਦੇ ਜੱਗੀ ਬਾਈ ਇਹ?
ਦੁੱਧ ਬਾਈ ਹੋਊ ਇਹ ਕੋਲੇ ਪੰਦਰਾਂ ਸੋਲਾਂ ਕਿਲੋ ਬੋਲੀ ਹੁਣ।
ਠੀਕ ਹੈ ਜੀ। ਤੇ ਰੇਟ ਹੈ ਬਾਈ ਜਾਇਜ਼ ਆ?
ਜਿਹੜੀ ਬਣਾਵਟ ਹੈ ਇਹਦੀ ਉਹ ਚੌਵੀ ਪੱਚੀ ਕਿਲੋ ਵਾਲੀ ਆ, ਪਰ ਵੀਹ ਕਿਲੋ ਮੰਨ ਕੇ ਲੈ ਲੈ ਜਿਹੜਾ ਭੈਣ ਭਰਾ ਲਊਗਾ।
ਠੀਕ ਆ। ਰੇਟ ਭਰਾ ਜਾਇਜ਼ ਆ ਜਮਾ ਖਿੱਚ ਕੇ ਜੀ।
ਪਝੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ ਬਾਈ ਜੀ।
ਪਝੱਤਰ ਹਜ਼ਾਰ ਰੁਪਏ। ਠੀਕ ਹੈ ਜੀ।
ਐਰ ਸ਼ਹਿਰ ਪੈਂਦੀ ਹੈਗੀ,
ਠੀਕ ਹੈ ਜੀ।
ਸਾਫ ਸੁਥਰੀ ਆ ਬਹੁਤ ਜ਼ਿਆਦਾ, ਠੰਡੀ ਸੀਲ ਆ ਬਹੁਤ ਜ਼ਿਆਦਾ।
ਠੀਕ ਹੈ ਜੀ। ਹਾਂਜੀ, ਅਗਲੀ ਦਾ ਦੱਸੋ ਜਾਣਕਾਰੀ।
ਆ ਤੁਹਾਡੇ ਬੈਠਿਆਂ ਤੋਂ ਹੀ ਸੂਈ ਆ ਬਾਈ ਹੁਣੀ, ਅਜੇ ਬੱਚੇ ਖਿੱਚ ਕੇ ਮੂਹਰੇ ਕਰਿਆ, ਜੇਰ ਪੈਣੀ ਆ, ਕੋਈ ਪਾਈਆ ਚੋਈ ਨਹੀਂ, ਕਿਲੋ ਕੱਢੀ ਨਹੀਂ।
ਹਾਂਜੀ। ਠੀਕ ਆ। ਤੇ ਬੱਚਾ ਕੀ ਹੈ ਜੀ?
ਐਵੇਂ ਕਹਿ ਦਈਏ ਬਾਈ ਇਹਦੇ ਜੇਰ ਪੈਣ ਤੋਂ ਪਹਿਲਾਂ ਇਹ ਖਾਲੀ ਕਰਤੀ, ਹਜੇ ਤੱਕ ਧਾਰ ਵੀ ਨਹੀਂ ਮਾਰੀ ਆਪਾਂ ਇਹਦੀ।
ਬੱਚਾ ਕੀ ਹੈ ਮਗਰ?
ਬੱਚਾ ਬਾਈ ਬੱਚਾ ਤੁਰਨਾ ਨਹੀਂ ਹੈਗਾ ਇਹਨੇ ਵਹਿੜ ਨੇ ਬਾਈ, ਬੱਚਾ ਪਿਆ ਮੂਹਰੇ, ਤਾਜੀ ਸੂਈ ਆ।
ਬੱਸਾ। ਠੀਕ ਆ। ਠੀਕ ਹੈ ਜੀ। ਲਓ ਜੀ।
ਥਣ ਲੇਵੇ ਦੀ ਹਰ ਇੱਕ ਚੀਜ਼ ਦੀ ਓਕੇ ਆ ਜਮਾ ਬਾਈ, ਫੁੱਲ ਗਰੰਟੀ ਆ ਆਪਣੀ, ਸਾਫ ਸੁਥਰੀ ਆ ਹਰ ਇੱਕ ਚੀਜ਼ ਦੀ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਜੀ? ਰੇਟ
ਰੇਟ ਬਾਈ ਜੀ ਪਚਵੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ।
ਪਚਵੰਜਾ ਹਜ਼ਾਰ। ਠੀਕ ਹੈ ਜੀ। ਹਾਂਜੀ, ਅਗਲੀ ਸਿੰਗਾਂ ਵਾਲੀ ਦਾ।
ਅਗਲੇ ਦਾ ਤੋਹਫਾ ਹੀ ਆ ਬਾਈ, ਜਿਹੜਾ ਲੈ ਗਿਆ ਭੈਣ ਭਰਾ ਬਸ ਯਾਦ ਹੀ ਕਰੂਗਾ ਤਾਂ।
ਹਾਂਜੀ। ਹਾਂਜੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਪੈਂਹਠ ਹਜ਼ਾਰ ਰੁਪਇਆ ਮੁੱਲ ਆ ਵੀਰੇ ਦਾ, ਦੋ ਹਜ਼ਾਰ ਰੁਪਇਆ ਛੋੜ ਆ।
ਹਾਂਜੀ। ਹਾਂਜੀ।
ਇਹਨੂੰ ਤਿੰਨ ਘੱਟ ਵਾਲਾ ਵੀ ਵੀਰ ਗਣ ਕੇ ਖੇਚਲਾ ਨਾ ਕਰਿਓ, ਇਹਦਾ ਦੋ ਹਜ਼ਾਰ ਹੀ ਹੋਣਾ ਇਹਦਾ, ਕਿਉਂਕਿ ਆਪਾਂ ਮੁੱਲ ਹੀ ਜਾਇਜ਼ ਪਾਇਆ ਹੋਇਆ।
ਠੀਕ ਹੈ ਜੀ।
ਵੀਹ ਕਿਲੋ ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ ਬਾਈ, ਕਹਿਣ ਦਾ ਨਹੀਂ, ਚਵਾਈ ਕਰਾਈ ਹੋਈ ਆ ਵੀਹ ਕਿਲੋ ਦੀ ਇਹ।
ਠੀਕ ਹੈ ਜੀ। ਠੀਕ ਆ। ਲਓ ਭਰਾ,
ਕੱਲੇ ਜਿਹੜਾ ਇੰਚੀ ਇੰਚੀ ਦਾ ਸਿੰਗ ਹੈ ਇਹਦੇ ਬਸ ਉਹੀ ਉਹੀ ਆ।
ਠੀਕ ਹੈ ਜੀ। ਲਓ ਭਰਾ।
ਔਰ ਦੂਜਾ ਨੰਬਰ, ਜਿੰਨੀਆਂ ਵੀ ਵਹਿੜਾਂ ਆਪਣੇ ਕੋਲੇ ਸੂਈਆਂ ਹੋਈਆਂ ਨੇ ਵੀਰੇ, ਕੋਈ ਵੀ ਭੈਣ ਭਰਾ ਵੀਰ ਆਵੇ ਆਪਣੇ ਕੋਲੋਂ ਦੋ ਡੰਗ ਚਾਰ ਡੰਗ ਚੋ ਕੇ ਲਿਜਾ ਸਕਦਾ।
ਹਾਂਜੀ। ਹੂੰ। ਠੀਕ ਹੈ ਜੀ।
ਬਿਨਾਂ ਚੋਏ ਮੰਗਾਊਗਾ, ਥਣ ਲੇਵੇ ਦੀ ਜੇਰ ਭਾਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਹਾਂਜੀ। ਠੀਕ ਆ।
ਦੁੱਧ ਪਤਾ ਕੀ ਗੱਲ ਆ, ਮੌਸਮ ਆ ਕੱਚਾ ਪਿੱਲਾ, ਕਿਤੇ ਧੁੱਪ ਹੋ ਗਈ, ਕਿਤੇ ਮੀਂਹ ਪੈ ਗਿਆ, ਦੁੱਧ ਹੈਗਾ ਕੇਰ ਦਾ ਜਾ ਕੇ ਬਾਈ, ਜਿਹੇ ਜੀ ਕੇਅਰ ਕਰ ਲੈਣਗੇ ਉਹ ਜਿਹਾ ਦੁੱਧ ਚੋਲੂਗਾ ਅਗਲਾ।
ਹਾਂਜੀ। ਠੀਕ ਆ। ਕਿੰਨੇ ਦਿਨ ਦੁਨ ਕਿੰਨੇ
ਬਸ ਤਿਆਰ ਹੀ ਆ ਬਾਈ, ਅੱਡਿਆਂ ਦੀ ਆ ਜਮਾ, ਗੱਡੀ 'ਚ ਚੜ੍ਹ ਕੇ ਸੂ ਵੀ ਸਕਦੀ ਆ, ਦੋ ਚਾਰ ਦਿਨ ਲੈ ਵੀ ਸਕਦੀ ਆ।
ਅੱਡੇ ਦੀ? ਠੀਕ ਹੈ ਜੀ। ਲੋ ਭਰਾ, ਰੇਟ ਦੱਸਤਾ ਬਾਈ ਨੇ। ਅਗਲੀ ਵਾਰ ਬੈਠ ਦਾ।
ਸਤਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਇਹਦਾ।
ਹਾਂਜੀ।
ਬੱਛੀ ਮੰਗ ਰਿਹਾ, ਪਰਸੋਂ ਦੀ ਸੂਈ ਹੋਈ ਆ,
ਹਾਂਜੀ। ਠੀਕ ਆ। ਲਓ ਜੀ।
ਐਤਵਾਰ ਵਾਲੇ ਦਿਨ ਦੀ ਸੂਈ ਵੀ ਆ ਵੀਰੇ ਇਹ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਰੇਟ ਵੀ ਦੱਸਤਾ ਬਾਈ ਨੇ। ਤੇ ਬੱਚਾ ਕੀ ਹੈ ਜੀ ਮਗਰ ਸੇ?
ਬੱਛੀ ਵੀਰੇ, ਬੱਛੀ ਪਿਓਰ ਜਰਸੀ ਦੀ ਬੱਛੀ ਆ, ਜਰਸੀ ਆਪ ਆ।
ਬੱਸੀ ਆ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ। ਲਓ ਭਰਾ, ਰੇਟ ਬਾਈ ਨੇ ਤੁਹਾਨੂੰ ਇਹਦਾ ਵੀ ਦੱਸਤਾ। ਠੀਕ ਹੈ ਜੀ। ਪੰਜ ਨੰਬਰ।
ਹਾਂ ਬਾਈ, ਵੱਡੇ ਬੋਡੀ weight ਦੀ ਵਹਿੜ ਹੈਗੀ, ਦੁੱਧ ਐ ਮੰਨ ਲਓ ਵੀ ਵੀਹ ਤੋਂ ਪਲੱਸ ਪਾ ਦੋਗੀ ਖੁੱਲ੍ਹਾ ਹੀ ਆਰਾਮਦਾਰੀ ਦਾ।
ਹਾਂਜੀ। ਠੀਕ ਆ। ਠੀਕ ਆ।
ਬੱਚੇ ਨੂੰ ਜਨਮ ਦਿੱਤਾ ਇਹਨੇ, ਕੱਲ ਸੂਈ ਆ ਵੀਰੇ ਇਹ।
ਬੱਚੇ ਨੂੰ, ਬੱਸੇ ਨੂੰ।
ਹਾਂ, ਇਹ ਬੋਲੋ ਬੂਲੋ ਖਾਲੀ ਕਰੀਆਂ ਵੀਆਂ ਨੇ, ਕੋਈ ਇਹ ਨਹੀਂ ਵੀ ਆਪਾਂ ਵੀਡੀਓ ਬਣਾਉਣ ਦੇ ਮਾਰਿਆਂ ਨੇ ਖਾਲੀ ਨਹੀਂ ਕਰੀਆਂ, ਆਪਾਂ ਹੀ ਖੜਾਈ ਖੜੇ ਆ ਹਨਾ, ਕੋਈ ਚੱਕਰ ਨਹੀਂ ਹੈਗਾ।
ਹਾਂਜੀ। ਹੂੰ। ਠੀਕ ਆ। ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਥਣ ਲੇਵਾ। ਲਓ ਜੀ।
ਖੇਲ ਭਰ ਲਓ ਭਾਈ, ਖੇਲ ਪਾਣੀ ਪਿਆਵਾਂ, ਗਾਈਆਂ ਪਾਣੀ ਪੀਣਗੀਆਂ ਸਾਰੀਆਂ।
ਲਓ ਜੀ, ਲਓ, ਚੈੱਕ ਕਰ ਸਕਦੇ ਹੋ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ?
ਬਾਕੀ ਇਹਨਾਂ ਦੇ ਵਿੱਚੋਂ ਕੋਈ ਵੀ ਵੈੜ ਕਿਸੇ ਵੀ ਵੀਰ ਦੇ ਪਸੰਦ ਆਉਂਦੀ ਆ, ਸਕਰੀਨ ਤੇ ਚੱਲਦੇ ਨੰਬਰ ਤੇ ਸੰਪਰਕ ਕਰਕੇ ਡਿਟੇਲ ਸਾਂਝੀ ਕਰ ਲਿਆ ਆਪਣੇ ਨਾਲ।
ਹਾਂਜੀ। ਠੀਕ ਹੈ ਜੀ। ਤੇ ਹੋਰ ਕੋਈ ਕੱਚੀ ਕੁੱਚੀ?
ਨਹੀਂ ਬਸ ਹੋਰ ਵਹਿੜਾਂ ਕੋਈ ਨਹੀਂ ਬਾਈ, ਉਹ ਹੈਗੀਆਂ ਨੇ ਵਹਿੜਾਂ, ਕੋਈ ਕੋਲੇ ਆਏ ਤੋਂ ਜਿਹੇ ਜਿਹੇ ਵੀ ਹਿਸਾਬ ਕਿਤਾਬ ਦਾ ਮਤਲਬ ਡੰਗਰ ਜਾਨਵਰ ਵੀਰ ਨੂੰ ਕਿਸੇ ਨੂੰ ਭੈਣ ਨੂੰ ਚਾਹੀਦਾ ਹੋ।
ਠੀਕ ਆ। ਹਾਂਜੀ।
ਵੱਛੀਆਂ ਵੀ ਪਾਲਕਾਂ ਹੈਗੀਆਂ ਨੇ ਆਪਣੇ ਕੋਲੇ, ਕੱਟੀਆਂ ਵੀ ਹੈਗੀਆਂ ਨੇ, ਗੱਭਣ ਤੋਕੜਾਂ ਮੱਝਾਂ ਵੀ ਹੈਗੀਆਂ ਨੇ।
ਓਕੇ। ਬਾਰਾਂ ਮਹੀਨੇ ਤੀਹ ਦਿਨ ਮਾਲ ਮਿਲਦਾ ਤੁਹਾਡੇ ਕੋਲ?
ਮੈਂ ਕਿਹਾ ਬਾਈ ਚਾਲੀ ਪਸ਼ੂ ਹਰ ਵਕਤ ਮਾਲ ਦੇ ਵਿੱਚ ਖੜੇ ਹੁੰਦੇ ਨੇ।
ਠੀਕ ਆ। ਲੋ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਤਾਜ਼ੀਆਂ ਦੇ ਵਿੱਚ ਗੱਭਣਾਂ। ਠੀਕ ਹੈ ਜੀ। ਬਾਈ ਜੀ ਨਾਲ, ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ। ਠੀਕ ਹੈ ਜੀ। ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ। ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। Okay, bye.